ਫਿਟਨੈਸ ਲਵਰ ਪੰਜਾਬ ਗਰੁੱਪ। ਅੱਜ ਬਹੁਤ ਹੀ ਚੰਗਾ ਲੱਗ ਰਿਹਾ ਹੈ, ਜਿਹੜਾ ਕੱਲ੍ਹ ਦਾ ਆਪਾਂ ਨੇ ਤਿਉਹਾਰ ਮਨਾਇਆ, ਤੀਆਂ ਦਾ ਤਿਉਹਾਰ, ਬੜੇ ਹੀ ਉਤਸ਼ਾਹ ਤੇ ਚਾਵਾਂ ਨਾਲ, ਤੇ ਰਜਿਸਟ੍ਰੇਸ਼ਨ ਵੀ ਹੋਈ ਹੈ, ਉਹਦੇ ਲਈ ਜ਼ੋਰਦਾਰ ਤਾੜੀ ਸਾਡੇ ਫਿਟਨੈਸ ਲਵਰ ਪੰਜਾਬ ਗਰੁੱਪ ਦੀ। ਤੇ ਜਿਹੜਾ ਕੱਲ੍ਹ ਆਪਾਂ ਨੇ ਤੀਆਂ ਦਾ ਤਿਉਹਾਰ ਮਨਾਇਆ, ਸਾਰਿਆਂ ਦੇ ਕੱਲੇ-ਕੱਲੇ ਵਰਕਰਾਂ ਦੇ ਨਾਲ ਮਿਲ ਕੇ ਹੀ ਕੋਈ ਤਿਉਹਾਰ ਬਣਾਇਆ ਜਾਂਦਾ ਹੈ, ਲੇਕਿਨ ਉਹਦਾ ਸ਼੍ਰੇਅ ਕੁਝ ਲੋਕ, ਚਾਰ ਲੋਕ ਮੂਹਰੇ ਹੁੰਦੇ ਹੀ ਹੈ ਜੀ। ਉਹ ਜੇਕਰ ਕਿਸੇ ਘਰ ਵਿੱਚ, ਕਿਸੇ ਪਰਿਵਾਰ ਵਿੱਚ, ਕਿਸੇ ਕਲੱਬ ਵਿੱਚ, ਕਿਸੇ ਸੁਸਾਇਟੀ ਵਿੱਚ ਅਗਰ ਕੁਝ ਲੋਕ ਅੱਗੇ ਮੋਢੀ ਨਾ ਹੋਣ ਤਾਂ ਸ਼ਾਇਦ ਆਪਾਂ ਜ਼ਿਆਦਾ ਦੂਰ ਤੱਕ ਨਹੀਂ ਚੱਲਾਂਗੇ। ਮੈਂ ਸਪੈਸ਼ਲ thanks ਕਹਿਣਾ ਚਾਹਾਂਗਾ ਮੇਰੇ ਵੀਰ ਰਜਿੰਦਰ ਰੱਜੀ ਜੀ ਦਾ, ਜਿਹੜੇ ਸਾਡੇ ਪ੍ਰਧਾਨ ਵੀ ਨੇ, ਔਰ ਜੱਸੀ ਜੀ ਦਾ, ਜਿਹੜੇ ਵਾਈਸ ਪ੍ਰੈਜ਼ੀਡੈਂਟ ਨੇ, ਔਰ ਸਾਡੇ ਮੁੱਖ ਸਲਾਹਕਾਰ ਇਹ ਪ੍ਰਿੰਸੀਪਲ ਮੈਮ ਜੀ, ਉਹਨਾਂ ਲਈ ਵੀ ਤਾੜੀਆਂ ਲਈ ਉਹਨਾਂ ਦਾ ਸਵਾਗਤ ਚਾਹਾਂਗਾ। ਤੁਸੀਂ ਸਾਰਿਆਂ ਨੇ ਜਿਹੜਾ ਕੱਲ੍ਹ ਦਾ ਤਿਉਹਾਰ ਮਨਾਇਆ ਰਲ ਮਿਲ ਕੇ, ਮੈਨੂੰ ਊਂ ਹੀ ਲੱਗ ਰਿਹਾ ਸੀ ਕਿ ਆਪਾਂ ਪਿੰਡਾਂ ਵਿੱਚ ਚਲੇ ਗਏ। ਕਿਸੇ ਜ਼ਮਾਨੇ ਵਿੱਚ ਜਿਹੜੇ ਪ੍ਰੋਗਰਾਮ ਹੋਇਆ ਕਰਦੇ ਸੀ, ਇਹ ਸਾਂਝੇ ਪ੍ਰੋਗਰਾਮ, ਉਹਦੇ ਵਿੱਚ ਸਾਰੇ ਇਹ ਰੰਗ ਬਰੰਗੀਆਂ ਡਰੈਸਾਂ ਵਿੱਚ ਜਿਹੜੇ ਸਾਡੇ ਪੁਰਸ਼ ਨੇ ਤੇ ਉਹ ਬਹੁਤ ਹੀ ਸੋਹਣੇ ਉਹਨਾਂ ਨੇ ਕੱਪੜੇ ਪਾਏ ਹੋਏ ਸੀ ਤੇ ਪੱਗਾਂ ਸਜਾਈਆਂ ਹੋਈ ਸੀ। ਸਾਡੇ ਰਾਜਸਥਾਨੀ ਟਰਬਨ ਵੀ ਬੰਨ੍ਹ ਕੇ ਆਏ ਸੀ ਸ਼ੰਭੂ ਜੀ ਵੀ। ਔਰ ਮਹਿਲਾਵਾਂ ਨੂੰ ਇਵੇਂ ਦੇਖ ਰਿਹਾ ਸੀ ਮੈਂ, ਮੈਨੂੰ ਇਵੇਂ ਜਾਪ ਰਿਹਾ ਸੀ, ਮਾਫ ਕਰਨਾ, ਕਿ ਕੋਈ ਪਰੀਆਂ ਦੇ ਦੇਸ਼ ਵਿੱਚ ਪਹੁੰਚ ਗਏ ਹੋਣ। ਤੇ ਸਾਡੀ ਪੰਜਾਬਣਾਂ ਕਿਸੇ ਇਹ ਪਰੀਆਂ ਤੋਂ ਘੱਟ ਨਹੀਂ ਜੀ। ਸੋ ਇੱਦਾਂ ਦੇ ਤੀਜ ਤਿਉਹਾਰ ਆਪਾਂ ਮਨਾਉਂਦੇ ਰਹੀਏ ਤੇ ਸਾਡੇ ਲਈ ਇੱਕ ਵੱਡੀ ਚੁਣੌਤੀ ਵੀ ਹੈ। ਜਦੋਂ ਤੁਸੀਂ ਕਿਸੇ ਪੇਪਰ ਵਿੱਚ ਇਹ 5 ਨੰਬਰ ਲੈ ਕੇ ਆਉਂਦੇ ਹੋ, ਉੱਥੇ ਦੇ ਸਕੂਲ ਦਾ ਸਟਾਫ ਬੜਾ ਖੁਸ਼ ਵੀ ਹੁੰਦਾ ਹੈ ਤੇ ਉਹ ਸੋਚਦਾ ਹੈ ਕਿ ਅਗਲੀ ਵਾਰ ਜਦੋਂ ਐਗਜ਼ਾਮ ਹੋਣ, ਇਹ ਇਸ ਤੋਂ ਵੱਧ ਨੰਬਰ ਲੈ ਕੇ ਆਵੇ। ਤੇ ਆਪਣੇ ਲਈ ਵੀ ਇੱਕ ਚੁਣੌਤੀ ਹੈ, ਅੱਗੇ ਆਉਣ ਵਾਲੇ ਸਮੇਂ ਵਿੱਚ ਹੋਰ ਵੀ ਆਪਾਂ ਨੇ ਤੀਜ ਤਿਉਹਾਰ ਮਨਾਉਣੇ ਹੈ। ਬਿਨਾਂ ਕਿਸੇ ਤੁਹਾਡੇ ਸਾਰਿਆਂ ਦੀ ਮਦਦ ਬਗੈਰ ਇੰਪੋਸੀਬਲ, ਕੋਈ ਵੀ ਪ੍ਰੋਗਰਾਮ ਸਕਸੈਸਫੁਲ ਨਹੀਂ ਹੋ ਸਕਦਾ। ਸਾਡੇ ਮੀਡੀਆ ਕਵਰੇਜ ਕਰਨ ਵਾਲੇ ਅਰੋੜਾ ਜੀ ਨੇ ਬਹੁਤ ਹੀ ਵੱਡਾ ਰੋਲ ਅਦਾ ਕੀਤਾ, ਕਿਉਂਕਿ ਅੱਜ ਦੇ ਜ਼ਮਾਨੇ ਵਿੱਚ ਮੈਂ ਇਹਨਾਂ ਦੀ ਤਾੜੀਆਂ ਨਾਲ ਇਹਨਾਂ ਦਾ ਸਵਾਗਤ ਚਾਹਾਂਗਾ ਜੀ। ਇਹਨਾਂ ਦਾ ਚੈਨਲ ਵੀ ਹੈ ਤੇ ਮੈਂ ਬਹੁਤ ਕੁਝ ਇਹਨਾਂ ਤੋਂ ਸਿੱਖਦਾ ਰਹਿੰਦਾ ਤੇ ਸ਼ਾਇਦ ਅੱਗੇ ਜਾ ਕੇ ਮੈਂ ਵੀ ਕਾਮਯਾਬ ਕਦੇ ਹੋ ਜਾਵਾਂ, ਸ਼ਾਇਦ ਤੁਹਾਡੇ ਆਸ਼ੀਰਵਾਦ ਨਾਲ। ਤੇ ਅੱਗੇ ਆਉਣ ਵਾਲੇ ਸਮੇਂ ਵਿੱਚ ਇਹ ਮੈਮ, ਇਹ ਜਿਹੜੇ ਸੋਸ਼ਲ ਮੀਡੀਆ ਤੇ ਕੱਲ੍ਹ ਬਹੁਤ ਜ਼ਿਆਦਾ ਆਪਣਾ ਪ੍ਰੋਗਰਾਮ ਹਾਈਲਾਈਟ ਰਿਹਾ, ਲੋਕਾਂ ਨੇ ਬਹੁਤ ਸਰਾਹਨਾ ਕੀਤੀ ਹੈ, ਗੁੱਡ ਕਮੈਂਟ ਕੀਤੇ ਹੈ। ਮੈਂ ਉਹਨਾਂ ਸਾਰਿਆਂ ਦਾ, ਪਟਿਆਲਵੀਆਂ ਦਾ, ਸਾਡੇ ਭਾਰਤੀਆਂ ਦਾ, ਪੰਜਾਬੀਆਂ ਦਾ ਤੇ ਬਾਹਰ ਬੈਠੇ ਕੈਨੇਡਾ ਤੋਂ ਕਈ ਲੋਕ ਨੇ ਜੀ, ਜਿਨ੍ਹਾਂ ਨੇ ਸਾਨੂੰ ਸਹਿਯੋਗ ਵੀ ਕੀਤਾ, ਆਸਟ੍ਰੇਲੀਆ ਤੋਂ, ਨਿਊਜ਼ੀਲੈਂਡ ਤੋਂ ਬਹੁਤ ਲੋਕਾਂ ਨੇ ਐਪਰੀਸ਼ੀਏਟ ਕੀਤਾ ਤੇ ਸਾਡੇ WhatsApp group ਵਿੱਚ ਉਹਨਾਂ ਨੇ ਵਧਾਈ ਭੇਜੀ ਹੈ। ਮੈਂ ਪੂਰੇ ਦੇਸ਼ ਵਿੱਚ ਵਸਦੇ ਰਹਿੰਦੇ ਵਸਦੇ ਸਾਡੇ ਪੰਜਾਬੀਆਂ ਨੂੰ ਬਹੁਤ ਬਹੁਤ ਤੀਆਂ ਦੀ ਵਧਾਈ ਦਿੰਦਾ ਜੀ। ਇੱਦਾਂ ਹੀ ਤੁਸੀਂ ਸਾਡਾ ਸਹਿਯੋਗ ਕਰਦੇ ਰਹੋ ਤੇ ਅਸੀਂ ਕੋਸ਼ਿਸ਼ ਕਰਾਂਗੇ ਕਿ ਇਸ ਦੇ ਨਾਲੋਂ ਹੋਰ ਬਿਹਤਰ ਕਰੀਏ, ਲੇਕਿਨ ਬਿਹਤਰ ਵਾਸਤੇ ਵੀ ਤੁਹਾਡੇ ਸਾਥ ਦੀ ਲੋੜ ਹੈ ਜੀ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੇ ਕੱਲ੍ਹ ਮੇਰੇ ਵੱਲੋਂ ਇਹ ਆਪ ਜੀ ਨੇ ਸੇਵਾ ਲਾਈ ਸੀ ਮੰਚ ਸੰਚਾਲਨ ਦੀ। ਮੰਚ ਸੰਚਾਲਨ ਕਰਨ ਵੇਲੇ ਬਹੁਤ ਕੁਝ ਜ਼ਿੰਮੇਵਾਰੀਆਂ ਹੁੰਦੀਆਂ ਤੇ ਕਾਫੀ ਸਮੇਂ ਤੋਂ ਮੈਂ ਮੰਚ ਸੰਚਾਲਨ ਕਰ ਰਿਹਾ। ਕਿਸੇ ਪ੍ਰਕਾਰ ਦੀ ਵੱਧ ਘੱਟ ਕੋਈ ਗੱਲ ਕਹੀ ਗਈ ਹੋਵੇ, ਮੈਂ ਖਿਮਾ ਦਾ ਯਾਚਕ ਹਾਂ ਜੀ। ਕਿਸੇ ਪ੍ਰਕਾਰ ਦਾ, ਕਈ ਵਾਰੀ ਕਿਸੇ ਦਾ ਨਾਮ ਲਿਆ ਜਾਂਦਾ, ਨਹੀਂ ਲਿਆ ਜਾਂਦਾ। ਮੈਨੂੰ ਇਉਂ ਲੱਗਦਾ ਸੀ ਕਿ ਜਿਹੜੇ ਆਪਣੇ ਪਰਿਵਾਰ ਦੇ ਮੈਂਬਰ ਨੇ, ਸ਼ਾਇਦ ਉਹ ਨਾਰਾਜ਼ ਨਾ ਹੋਣਗੇ, ਕਿਉਂਕਿ ਜਿਹੜਾ ਬਾਹਰੋਂ ਆਂਦਾ ਮੁੱਖ ਮਹਿਮਾਨ, ਉਹਨੂੰ ਜ਼ਿਆਦਾ ਦੇਖਣਾ ਹੁੰਦਾ ਹੈ। ਕਿਸੇ ਪ੍ਰਕਾਰ ਅਗਰ ਤੁਹਾਨੂੰ ਲੱਗਦਾ ਮੇਰੇ ਵੱਲੋਂ ਕੋਈ ਕਮੀ ਰਹਿ ਗਈ ਹੋਵੇ, ਮੈਂ ਸੁਧਾਰ ਕਰਨ ਦੀ ਕੋਸ਼ਿਸ਼ ਕਰਾਂਗਾ। ਜੇ ਕਿਤੇ ਵੀ ਤੁਹਾਨੂੰ ਕੋਈ ਐਸਾ ਪ੍ਰੋਗਰਾਮ ਲੱਗਦਾ ਹੋਵੇ ਕਿ ਮੈਂ ਉੱਥੇ ਮੰਚ ਸੰਚਾਲਨ ਕਰ ਸਕਦਾ, ਤੁਸੀਂ ਮੈਨੂੰ ਬੁਲਾ ਸਕਦੇ ਹੋ। ਸੋ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਜੀ ਕੱਲ੍ਹ ਦੇ ਪ੍ਰੋਗਰਾਮ ਵਾਸਤੇ।
ਪਹਿਲੀ ਗੱਲ ਤਾਂ ਸ਼ੰਕਰ ਜੀ ਦੀ ਐਂਕਰਿੰਗ ਕੱਲ੍ਹ ਬਹੁਤ ਵਧੀਆ ਹੋਈ ਸੀਗੀ। ਚਲੋ, ਅਸੀਂ ਵੀ, ਸ਼ੰਕਰ ਜੀ ਨੇ ਵੀ ਮਾਫੀ ਮੰਗੀ, ਅਸੀਂ ਮਾਫੀ ਮੰਗਦੇ ਜੇ ਬਾਈ ਚਾਂਸ ਕਿਸੇ ਦਾ ਸ਼ਾਇਦ, ਦੇਖੋ, ਆਪਣਾ ਪਰਿਵਾਰ ਹੈ, ਕਈ ਵਾਰੀ ਇੰਨੀ ਟੈਨਸ਼ਨ ਹੁੰਦੀ ਹੈ ਦਿਮਾਗ ਤੇ, ਆਪਾਂ ਨਾ ਕਿਸੇ ਦਾ ਨਾਮ ਲੈਣਾ ਭੁੱਲ ਜਾਂਦੇ ਹਾਂ। ਪਰ ਤੁਸੀਂ ਸਾਡੇ ਨਾਲ ਬਹੁਤ ਕੋਆਪਰੇਟ ਕਰ ਰਹੇ ਹੋ, ਸਾਡੇ ਨਾਲ ਕੋਈ ਗੁੱਸੇ ਨਹੀਂ ਹੋ ਰਿਹਾ। ਕਈਆਂ ਦੇ ਨਾਮ ਰਹਿ ਗਏ, ਸਾਨੂੰ ਵੀ ਪਤਾ ਕਈਆਂ ਦੇ ਰਹਿ ਗਏ, ਪਰ ਅਸੀਂ ਫਿਰ ਵੀ ਮਾਫੀ ਮੰਗਦੇ ਹਾਂ। ਸ਼ੰਕਰ ਜੀ ਨੇ ਮੰਗੀ ਹੈ, ਮੈਂ ਵੀ ਮੰਗਿਆ, ਪਰ ਸ਼ੰਕਰ ਜੀ ਲਈ ਕਲੈਪਿੰਗ ਹੈ ਕਿ ਇਹਨਾਂ ਨੇ ਬਹੁਤ ਵਧੀਆ ਕੀਤਾ ਹੈ, ਐਂਕਰਿੰਗ ਬਹੁਤ ਵਧੀਆ ਇਹਨਾਂ ਦੀ। ਸਰ, ਤੁਹਾਡਾ ਬਹੁਤ ਧੰਨਵਾਦ, thank you.
दिल जान कहते हैं, मोहब्बत ईमान कहते हैं, दिल जान कहते हैं, मोहब्बत ईमान कहते हैं। ਸਤਿ ਸ੍ਰੀ ਅਕਾਲ, ਜੈ ਸ਼੍ਰੀ ਰਾਮ ਕਬੂਲ ਕਰੀਏਗਾ, बंदे को Shankar Chauhan कहते हैं।